ਦੋਸਤੋ, ਅੱਜ ਤੁਹਾਨੂੰ ਬਹੁਤ ਚੰਗੇ ਜਾਨਵਰ ਦਿਖਾਉਣ ਲੱਗੇ ਆਂ। ਵੱਡੀ ਹਾਈਟ ਦੇ ਘੋੜੇ ਤਾਂ ਤੁਸੀਂ ਬਹੁਤ ਦੇਖੇ ਹੋਣੇ, ਪਰ ਅੱਜ ਮੈਂ ਤੁਹਾਨੂੰ ਵੱਡੀ ਹਾਈਟ ਦੀਆਂ ਘੋੜੀਆਂ ਵੀ ਦਿਖਾਊਂਗਾ। ਬਾਬਾ ਜੀ ਉਹਨਾਂ ਦੀ ਵੀਡੀਓ ਕੀਤੀ, ਦਿਲ ਖੁਸ਼ ਹੋਇਆ ਸਾਰੇ ਘੋੜੇ ਘੋੜੀਆਂ ਨੂੰ ਦੇਖ ਕੇ। ਇਹਨਾਂ ਦੀ ਸੇਵਾ ਤੇ ਘੋੜਿਆਂ ਦਾ ਰੱਖਣ ਦਾ ਸਟਾਈਲ ਅਲੱਗ ਸੀ। ਇਹਨਾਂ ਕੋਲ ਸਾਰੇ ਜਾਨਵਰ ਨਵੀਂ ਉਮਰ ਦੇ ਆ। ਪਹਿਲਾਂ ਤੁਹਾਨੂੰ ਘੋੜਾ ਦਿਖਾਉਣ ਲੱਗਿਆ ਚਾਲਬਾਜ਼ ਸਿੰਧੀ। ਬਹੁਤ ਸੋਹਣਾ ਘੋੜਾ, ਇਹਦੀ ਸੁੰਦਰਤਾ ਚੈੱਕ ਕਰੋ। ਪ੍ਰੋਪਰ ਪੰਜ ਕਲਿਆਣ ਆ ਜੀ। ਜਦੋਂ ਤੁਸੀਂ ਤੁਰਦਾ ਦੇਖ ਲਿਆ, ਇਹ ਹੋਰ ਵੀ ਸੋਹਣਾ ਲੱਗਣਾ। ਬਾਈ ਕੁਲਵਿੰਦਰ ਨੇ ਤੋਰਿਆ ਜੀ। ਬਾਈ ਨੇ ਜਿੰਨੇ ਵੀ ਪਹਿਲਾਂ ਜਾਨਵਰ ਤੋਰਿਆ, ਸਾਰੇ ਟੌਪ ਤੋਰਿਆ। ਖੇਡਾਂ ਦੇ ਵਿੱਚ ਪਹਿਲੇ, ਦੂਜੇ, ਤੀਜੇ ਨੰਬਰ ਤੇ ਆਉਂਦੇ ਰਹੇ ਆ। ਹਾਈਟ ਘੋੜੇ ਦੀ 63 ਇੰਚ ਆ। ਸਿੰਧੀ ਘੋੜਿਆਂ ਦੇ ਵਿੱਚ ਇੰਨੀ ਹਾਈਟ ਦੇ ਘੋੜੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਦੂਜਾ ਇਹਨਾਂ ਕੋਲੇ ਮਾਰਵਾੜੀ ਬਹੁਤ ਸੋਹਣਾ ਦਿਲਬਾਗ ਰਣੀ ਵਾਲੇ ਦਾ ਪੋਤਾ, ਇਹ ਵਛੇਰਾ ਵੀ ਵਿਕਾਊ ਆ। ਤੇ ਦੋ ਟੌਪ ਦੀਆਂ ਨੁੱਕਰੀਆਂ ਘੋੜੀਆਂ ਨੇ। ਇੱਕ ਘੋੜੀ ਦੇ ਸੂਣ ਦੇ 5-7 ਦਿਨ ਰਹਿ ਗਏ ਤੇ ਦੂਜੀ ਘੋੜੀ 4-5 ਮਹੀਨੇ ਦੀ ਗੱਭਣ ਆ। ਬਹੁਤ ਸਮਾਂ ਲੱਗ ਗਿਆ ਚੰਗੇ ਜਾਨਵਰ ਇਕੱਠੇ ਕਰਨ ਦੇ ਵਿੱਚ। ਆਹ ਘੋੜੀ ਤੇ ਨਿਗਾਹ ਮਾਰੋ, ਮੈਂ ਜ਼ਿਆਦੇ ਨਹੀਂ ਕਹਿੰਦਾ, ਮੰਡੀ ਦੇ ਵਿੱਚ ਇੱਕ ਪਾਸੇ 68-70 ਇੰਚ ਵਾਲਾ ਘੋੜਾ ਖੜਾ ਹੋਵੇ, ਇੱਕ ਪਾਸੇ ਆਹ ਕਰਮ ਵਾਲੀ ਨੂੰ ਲੈ ਜਿਓ, ਦੁੱਗਣਾ ਟੈਂਟ 'ਚ ਇਕੱਠ ਕਰ ਦੂਗੀ। ਹਾਈਟ ਫੱਟੀ ਵਾਲੀ 65 ਇੰਚ ਆ ਤੇ ਦੂਜੀ ਘੋੜੀ 62 ਇੰਚ ਦੀ ਆ। ਤੇ ਤੀਜੀ ਘੋੜੀ ਇਹਨਾਂ ਕੋਲ ਆ ਸੂਈ ਹੋਈ ਆ, ਪਿੱਛੇ ਦਿਲਬਾਗ ਰਣੀ ਵਾਲੇ ਦਾ ਪੋਤਾ, 4 ਮਹੀਨਿਆਂ ਦਾ ਹੋ ਗਿਆ। ਆਉਣ ਵਾਲੇ ਟਾਈਮ 'ਚ ਵੱਡੀ ਹਾਈਟ ਕਰੂਗਾ। ਜਿਹੜੇ ਵੀਰਾਂ ਨੇ ਚੰਗੀ ਬਲੱਡ ਲਾਈਨ ਦਾ ਸਟਾਲੀਅਨ ਪਾਲਣਾ ਹੋਵੇ, ਆਹ ਵਛੇਰਾ ਉਹਨਾਂ ਲਈ ਬੈਸਟ ਆ ਜੀ। ਬਾਬਾ ਜੀ ਦਾ ਪਿੰਡ ਆ ਜਖਲਾਂ, ਨੇੜੇ ਧੂਰੀ, ਜ਼ਿਲ੍ਹਾ ਸੰਗਰੂਰ। ਬਾਕੀ ਬਾਬਾ ਜੀ ਉਹਨਾਂ ਨਾਲ ਕਰਦੇ ਆਂ ਗੱਲਬਾਤ। ਸਾਡੇ ਨਾਲ ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਕਿਉਂਕਿ ਨਵੇਂ ਤੇ ਪੁਰਾਣੇ ਵੀਰਾਂ ਦਾ ਆਹ ਵੀਡੀਓ 'ਚ ਲੱਖਾਂ ਦਾ ਫਾਇਦਾ ਹੋਣਾ। ਆਜੋ ਮਿਲਦੇ ਆਂ। ਤੇ ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂ, ਠੀਕ ਠਾਕ ਹੈ ਜੀ।
ਤੇ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਮੈਨੂੰ ਖੁਸ਼ੀ ਬਹੁਤ ਹੋਈ ਜੀ ਸੁਣ ਕੇ ਹਨਾ ਵੀ ਆਪਾਂ ਬੱਚਿਆਂ ਨੂੰ ਸੇਧ ਦਿੰਦੇ ਆ, ਸਕੂਲ ਵੀ ਖੋਲ੍ਹਿਆ ਹੋਇਆ ਘੋੜਿਆਂ ਦੇ ਸ਼ੌਂਕ ਦੇ ਨਾਲ ਨਾਲ। ਤੇ ਸਕੂਲ ਬਾਰੇ ਦੱਸੋ ਜੀ ਮੈਨੂੰ।
ਇਹ ਜੀ ਧੂਰੀ ਦੇ ਨੇੜੇ, ਧੂਰੀ ਤੋਂ ਜਿਹੜਾ ਭਵਾਨੀਗੜ੍ਹ ਰੋਡ ਹੈ, ਧੂਰੀ ਤੋਂ ਤਕਰੀਬਨ 5 ਕਿਲੋਮੀਟਰ ਦੂਰੀ ਤੇ ਭੋਜੋ ਵਾਲੀ ਪਿੰਡ ਹੈ।
ਹਾਂਜੀ, ਜੀ
ਉੱਥੇ ਸੰਤ ਅਤਰ ਸਿੰਘ ਅਕਾਲ ਅਕੈਡਮੀ, ਜਿਹੜੀ ਅਸੀਂ ਦਸ਼ਮੇਸ਼ ਚੈਰੀਟੇਬਲ ਟਰਸਟ ਵੱਲੋਂ ਸੰਨ 2002 ਦੇ ਵਿੱਚ ਸ਼ੁਰੂ ਕੀਤੀ ਉਹਦੇ ਵਿੱਚ ਜਿੱਥੇ ਬੱਚਿਆਂ ਨੂੰ ਦੁਨਿਆਵੀ ਵਿੱਦਿਆ ਬਹੁਤ ਸਟੈਂਡਰਡ ਦੇ ਤਰੀਕੇ ਨਾਲ ਦੇ ਰਹੇ ਹਾਂ, ਉਹਦੇ ਨਾਲ ਨਾਲ ਗੁਰਮਤਿ ਅਤੇ ਸੰਗੀਤ ਦੀ ਵਿੱਦਿਆ ਜੋ ਹੈ ਉਹ ਵੀ ਬੱਚਿਆਂ ਨੂੰ ਨਾਲੋਂ ਨਾਲ ਦਿੱਤੀ ਜਾ ਰਹੀ ਹੈ।
ਜੀ।
ਜਿਹੜੇ ਗਰੀਬ ਬੱਚੇ ਨੇ ਉਹਨਾਂ ਲਈ ਜਿੰਨੀ ਵੀ ਟਰਸਟ ਕੋਈ ਮਦਦ ਕਰ ਸਕਦਾ ਹੈ, ਸਾਰੇ ਬੱਚਿਆਂ ਦੀ ਬਿਨਾਂ ਜਾਤ ਪਾਤ ਤੋਂ ਹਰ ਬੱਚੇ ਦੀ ਮਦਦ ਟਰਸਟ ਵੱਲੋਂ ਕੀਤੀ ਜਾਂਦੀ ਹੈ।
CBSE board ਹੈ?
CBSE board ਹੈ ਜੀ। ਇਹ ਤਕਰੀਬਨ ਨਰਸਰੀ ਤੋਂ ਪਲੱਸ 2 ਤੱਕ ਸਕੂਲ ਚੱਲ ਰਿਹਾ ਹੈ, ਸੰਤ ਅਤਰ ਸਿੰਘ ਅਕਾਲ ਅਕੈਡਮੀ।
ਅੱਛਾ, ਸਕੂਲ ਨੂੰ ਕਿੰਨਾ ਸਮਾਂ ਹੋ ਗਿਆ ਜੀ ਸਕੂਲ ਓਪਨ ਕੀਤੇ ਨੂੰ?
ਇਹਨੂੰ ਤਕਰੀਬਨ 20-21 ਸਾਲ ਹੋ ਗਏ ਜੀ।
20-21 ਸਾਲ ਹੋ ਗਏ। ਇਹ ਘੋੜੇ ਰੱਖਿਆਂ ਨੂੰ ਕਿੰਨਾ ਸਮਾਂ ਹੋ ਗਿਆ?
ਘੋੜੇ ਤਕਰੀਬਨ ਅਸੀਂ ਪਹਿਲੀ ਘੋੜੀ 2008 ਦੇ ਵਿੱਚ ਲੈਤੀ ਜੀ।
ਜੀ।
ਉਹ ਤੋਂ ਬਾਅਦ ਫਿਰ ਜ਼ਿਆਦਾ ਸ਼ੌਂਕ ਬਣਦਾ ਗਿਆ। ਉਹ ਤੋਂ ਬਾਅਦ ਫਿਰ ਹੋਰ ਘੋੜੀ ਲਿਆਂਦੀ। ਉਸ ਤੋਂ ਬਾਅਦ ਇਸ ਤਰ੍ਹਾਂ ਹੀ ਫਿਰ ਇਹ ਵੱਧਦੇ ਚੱਲਦੇ ਗਏ। ਕਈ ਵਾਰ ਕੋਈ ਦੋ ਚਾਰ ਘੋੜੀਆਂ ਵੱਧ ਜਾਂਦੀਆਂ ਨੇ, ਘੱਟ ਜਾਂਦੀਆਂ।
ਜੀ।
ਤੇ ਅੱਜ ਸਾਡੇ ਕੋਲੇ ਦੋ ਘੋੜੇ ਤੇ ਤਿੰਨ ਘੋੜੀਆਂ ਨੇ ਜੀ।
ਚੰਗੀਆਂ ਨੇ ਘੋੜੀਆਂ ਵੀ ਚੰਗੀਆਂ ਨੇ, ਬਸ਼ੇਰੇ ਵੀ ਦੋਨੋਂ ਚੰਗੇ ਆ। ਵੀ ਕਾਹਦੇ ਲਈ ਆਪਾਂ ਹੁਣ ਇਹਨਾਂ ਨੂੰ ਸੇਲ ਕਰਦੇ ਆ?
ਇਹ ਜੀ ਘੋੜੇ ਘੋੜੀਆਂ ਅਸੀਂ ਆਪਦੇ ਸ਼ੌਂਕ ਲਈ ਰੱਖੇ, ਸਾਡਾ ਕੋਈ ਵਪਾਰ ਦਾ ਕਦੇ ਵੀ ਕੰਮ ਨਹੀਂ ਰਿਹਾ ਇੰਨੇ ਸਾਲਾਂ 'ਚ।
ਜੀ।
ਅਸੀਂ ਆਪਣੇ ਸ਼ੌਂਕ ਲਈ ਇਹਨਾਂ ਨੂੰ ਰੱਖਿਆ ਹੋਇਆ ਸੀ। ਮੇਰਾ ਬੇਟਾ ਆਸਟ੍ਰੇਲੀਆ ਦੇ ਵਿੱਚ 8-9 ਸਾਲ ਤੋਂ ਰਹਿ ਰਿਹਾ ਹੈ।
ਜੀ।
ਪਿਛਲੇ ਸਾਲਾਂ 'ਚ ਪ੍ਰੋਗਰਾਮ ਮੇਰਾ ਨਹੀਂ ਬਣ ਸਕਿਆ। ਹੁਣ ਬਾਹਰ ਜਾਣ ਦਾ ਮੇਰਾ ਪ੍ਰੋਗਰਾਮ ਬਣਿਆ, ਉਹਦੇ ਕਰਕੇ ਮੈਨੂੰ ਜਿਹੜੇ ਜਾਨਵਰ ਨੇ ਦੇਣੇ ਪੈ ਰਹੇ ਨੇ। ਸਾਰੇ ਲਾਈਨ ਦੇ ਜਾਨਵਰ ਨੇ, ਬਹੁਤ ਵਧੀਆ ਆਪਣੇ ਜਿਹੜੇ ਹੈਗੇ ਨੇ ਇਹ ਜਾਨਵਰ ਹੈਗੇ ਨੇ। ਇਸ ਮਜਬੂਰੀ ਕਰਕੇ ਮੈਨੂੰ ਇਹ ਜਿਹੜੇ ਜਾਨਵਰ ਨੇ ਦੇਣੇ ਪੈ ਰਹੇ ਨੇ।
ਠੀਕ ਹੈ ਜੀ। ਪਹਿਲਾਂ ਆਪਾਂ ਬਸ਼ੇਰਿਆਂ ਤੋਂ ਸਟਾਰਟ ਕਰ ਦਿੰਦੇ ਹਾਂ, ਹਨਾ ਜੀ?
ਠੀਕ ਹੈ।
ਤੁਹਾਡੇ ਕੋਲੇ ਸਿੰਧੀ ਵੀ ਆ ਚਾਲਬਾਜ਼, ਤੇ ਉਹਦੇ ਬਾਰੇ ਮੈਨੂੰ ਜਾਣਕਾਰੀ ਦਿਓ।
ਹਾਂਜੀ। ਇਹ ਜੀ ਤਕਰੀਬਨ 1.5 ਕੁ ਸਾਲ ਪਹਿਲਾਂ ਮੈਂ ਮੇਰੇ ਮਿੱਤਰ ਨੇ ਗੁਜਰਾਤ, ਉਹਨਾਂ ਤੋਂ ਇਹ ਸਿੰਧੀ ਘੋੜਾ ਅਸੀਂ ਖਰੀਦਿਆ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਅਸਵਾਰਾਂ ਨੇ ਆਪਣੇ ਹਿਸਾਬ ਦੇ ਨਾਲ ਥੋੜ੍ਹਾ ਬਹੁਤ ਇਹਨੂੰ ਟਾਈਮ ਲਾਇਆ।
ਠੀਕ ਹੈ। ਉਰੇ ਲਿਆ ਕੇ ਆਪਾਂ ਟ੍ਰੇਨਿੰਗ ਦਿੱਤੀ ਆ।
ਪਿਛਲੇ ਉਰੇ ਇੱਥੇ ਹੀ ਇਹਨੂੰ ਅਸੀਂ ਸ਼ੁਰੂ ਕਰਾਇਆ। ਤੇ ਥੋੜ੍ਹਾ ਟਾਈਮ ਪਹਿਲਾਂ ਪਿਛਲੀ ਵਾਰ ਅਸੀਂ ਜਗਰਾਵਾਂ ਮੇਲੇ 'ਤੇ ਲੈ ਕੇ ਗਏ, ਉੱਥੋਂ ਦੂਸਰਾ ਨੰਬਰ ਆਪਣੇ ਘੋੜੇ ਨੇ ਕੀਤਾ। ਭਾਵੇਂ ਅਸੀਂ ਜ਼ਿਆਦਾ ਟਾਈਮ ਨਹੀਂ ਇਹਦੇ 'ਤੇ ਲਾ ਸਕੇ, ਜੇ ਹੋਰ ਟਾਈਮ ਲੱਗਿਆ ਹੁੰਦਾ ਤਾਂ ਹੋਰ ਵੀ ਬਹੁਤ ਇਹ ਅੱਗੇ ਨਾਮੀ, ਬਹੁਤ ਨਾਮੀ ਘੋੜਾ ਆਪਣਾ।
ਜੀ। ਚਾਲ ਕਿੰਨੀ ਤੁਰਦਾ ਆਪਾਂ ਜਿਵੇਂ ਅਰੇਬੀਆ ਕਹਿ ਦਿੰਦੇ ਆ?
ਚਾਲ ਤਕਰੀਬਨ 35-36 ਚਾਲ ਚੱਲਦਾ ਸੀ ਇਹ ਜਦੋਂ ਦੂਸਰੇ ਨੰਬਰ 'ਤੇ ਆਇਆ ਉੱਥੋਂ ਜੀ।
35-36 ਦਾ ਅਰੇਬੀਆ ਤੁਰਦਾ। ਠੀਕ ਹੈ ਜੀ।
ਹੁਣ ਤਕਰੀਬਨ ਇਹ ਘਰੇ ਖੜ੍ਹਾ ਹੀ ਆ ਜੀ।
ਜੀ।
ਤੇ ਬਹੁਤ ਨਾਮੀ ਘੋੜਾ, ਬਹੁਤ ਜ਼ਿਆਦਾ ਚੱਲਣ ਵਾਲਾ ਘੋੜਾ ਹੈ।
ਤੇ ਕੀ ਨਾਮ ਹੈ ਇਹਦਾ?
ਨਾਮ ਹੈ ਇਹਦਾ ਜੀ ਪੰਛੀ।
ਪੰਛੀ।
ਹਾਂਜੀ।
ਠੀਕ ਹੈ ਜੀ। ਹਾਈਟ 'ਚ ਕਿੰਨਾ ਹੋ ਗਿਆ ਹੁਣ?
ਹਾਈਟ ਤਕਰੀਬਨ ਹੈ ਜੀ, ਹਾਈਟ ਬਹੁਤ ਆ ਜੀ, ਇੰਨੀ ਸਿੰਧੀ ਘੋੜਿਆਂ ਦੀ ਹਾਈਟ ਹੁੰਦੀ ਨਹੀਂ। ਇਸੇ ਕਰਕੇ ਅਸੀਂ ਇਹ ਘੋੜਾ ਖਰੀਦ ਲਿਆ ਸੀ। ਇਹਦੀ 63 ਇੰਚ ਤਕਰੀਬਨ ਹਾਈਟ ਹੈ ਤੇ ਪੰਜ ਕਲਿਆਣ ਦੇ ਵਿੱਚ ਹੈਗਾ।
ਉਮਰ?
ਉਮਰ ਇਹਦੀ ਤਕਰੀਬਨ 5 ਸਾਲ ਉਮਰ ਹੈ ਜੀ।
ਨਵੀਂ ਉਮਰ ਦਾ ਫਿਰ ਤਾਂ।
ਨਵੀਂ ਉਮਰ ਦਾ ਘੋੜਾ ਜੀ।
ਤੇ ਜਿਹੜਾ ਆਪਣਾ ਦੂਜਾ ਜੀ, ਵਿਜੇ ਰਾਜ ਦਾ ਦੱਸਿਆ ਤੁਸੀਂ?
ਉਹ ਵਿਜੇ ਰਾਜ ਦਾ ਵਛੇਰਾ ਜੀ।
ਠੀਕ ਹੈ ਜੀ।
ਉਹ ਵੀ ਮੇਰੇ ਬੇਟੇ ਨੂੰ ਸ਼ੌਂਕ ਸੀ ਵੀ ਆਪਾਂ ਇੱਕ ਸਿੰਧੀ ਆਪਣਾ ਮਾਰਵਾੜੀ ਘੋੜਾ ਰੱਖੀਏ।
ਹਾਂਜੀ।
ਇਹ ਸਾਡੇ ਕਿਸੇ ਮਿੱਤਰ ਕੋਲੇ ਸੀ। ਅਸੀਂ ਉਹਨਾਂ ਤੋਂ ਤਕਰੀਬਨ 1 ਸਾਲ ਕੁ ਪਹਿਲਾਂ ਇਹ ਲੈਤਾ, ਬਹੁਤ ਸ਼ੌਂਕ ਨਾਲ ਪਾਲ ਰਹੇ ਸੀ।
ਜੀ।
ਹੁਣ ਤਕਰੀਬਨ ਇਹਦੀ 63 ਪਲੱਸ ਹਾਈਟ ਆ ਜੀ, ਦੋ ਦੰਦ ਇਹ ਹੋ ਗਿਆ।
ਠੀਕ ਹੈ ਜੀ। ਦੋ ਦੰਦ ਸ਼ੁਰੂ ਹੋ ਗਿਆ ਹੁਣ।
ਇਹ ਵੀ ਬਹੁਤ ਵਧੀਆ, ਹਾਂ, ਵਿਜੇ ਰਾਜ ਦਾ ਇਹ ਬੱਚਾ ਜੀ।
ਹੁਣ ਯਾਨੀ ਕਿ ਦੋ ਦੰਦ ਹੋ ਗਿਆ ਇਹ। ਆਪਾਂ ਹਜੇ ਸਟੱਡ ਸਰਵਿਸ ਓਪਨ ਨਹੀਂ ਕੀਤੀ।
ਹਾਂ, ਨਹੀਂ ਜੀ,
ਠੀਕ ਹੈ। ਤੇ ਬਾਕੀ ਸਾਊ ਸੀਲ ਸੁਭਾਅ ਦੇ ਵਿੱਚ ਦੋਨੇ ਚੰਗੇ ਆ।
ਬਹੁਤ ਸਾਊ ਸੀਲ ਨੇ ਜੀ, ਕੋਈ ਐਬ ਨਹੀਂ ਇਹਨਾਂ ਘੋੜਿਆਂ ਦੇ ਵਿੱਚ, ਬਿਲਕੁਲ ਠੀਕ ਨੇ, ਸਹੀ ਨੇ ਜੀ।
ਪੌਰੀਆਂ ਦੇ ਬਿਲਕੁਲ ਸਾਫ਼ ਆ, ਸਵਾਰੀ ਦੇ ਬਿਲਕੁਲ ਆਪਣਾ ਸਾਊ ਸੀਲ ਆ, ਹਨਾ ਜੀ?
ਹਾਂਜੀ।
ਤੇ ਜਿਹੜਾ ਦੋ ਦੰਦ ਹਜੇ ਤਾਂ ਇਹ ਤੇ ਮੈਂ ਸੋਚਿਆ ਵੀ ਕਾਠੀ ਵੀ ਨਹੀਂ ਲਾਈ ਹੋਣੀ।
ਇੱਕ ਦੋ ਵਾਰੀ।
ਅੱਛਾ, ਸਟਾਰਟਿੰਗ ਕਰਤੀ।
ਹਾਂਜੀ, ਹਾਂ, ਸਿੰਧੀ ਘੋੜੇ ਨੂੰ ਜਦੋਂ ਤੋਰ ਰਿਹਾ ਸੀ ਉਹ ਮੁੰਡਾ, ਉਹਨੇ ਦੋ ਚਾਰ ਸਵਾਰੀਆਂ ਇੱਥੇ ਕੀਤੀਆਂ ਨੇ।
ਜਿਹੜੇ ਉਰੇ ਵੀਰ ਹੋਣੀ ਆਉਂਦੇ ਹੁੰਦੇ ਆ, ਰਾਜੂ ਵੀਰ ਹੋਣੀ ਜਾਂ ਨਾਲ ਸਵਾਰ ਦੂਜੇ, ਹਨਾ, ਉਹਨਾਂ ਨਾਲ ਵਧੀਆ ਪਿਆਰ ਆ ਜੀ, ਵਧੀਆ ਤੋਰਦੇ ਆ।
ਹਾਂਜੀ, ਨਿੱਕਾ ਜਿਵੇਂ ਸਵਾਰ ਆ ਜਾਂ ਰਾਜੂ ਆ ਜੀ ਰਾਜਸਥਾਨ ਤੋਂ, ਉਹਨਾਂ ਨੇ ਸਾਰੇ ਆਪਣੇ ਘੋੜੇ ਘੋੜੀਆਂ ਉਹਨਾਂ ਨੇ ਸਾਰੇ ਤੋਰੇ ਨੇ ਜੀ।
ਹਾਂਜੀ। ਜੀ।
ਕੁਲਵਿੰਦਰ ਨੇ ਘੋੜਾ ਤੋਰਿਆ ਹੈ।
ਕੁਲਵਿੰਦਰ ਵੀਰੇ ਵੀ ਵਧੀਆ ਤੋਰਦਾ ਜਾਨਵਰ।
ਹਾਂਜੀ ਹਾਂਜੀ ਹਾਂਜੀ, ਇਹਨਾਂ ਤਿੰਨਾਂ ਚਾਰਾਂ ਜਣਿਆਂ ਨੇ ਬਹੁਤ ਸ਼ੌਂਕ ਨਾਲ ਜਿੰਨਾ ਕਿ ਇਹਨਾਂ ਤੋਂ ਟਾਈਮ ਹੋ ਸਕਿਆ ਤੋਰੇ ਨੇ ਘੋੜੇ।
ਤੇ ਬਾਕੀ ਆਪਣੀਆਂ ਇਸ ਤੋਂ ਬਾਅਦ ਦੋ ਮੇਨ ਘੋੜੀਆਂ, ਤਿੰਨ, ਦੋ ਨੌਕਰੀਆਂ ਹੋ ਗਈਆਂ, ਇੱਕ ਮਾਰਵਾੜੀ ਹੋ ਗਈ, ਹਨਾ ਜੀ?
ਹਾਂਜੀ ਹਾਂਜੀ।
ਤੇ ਨੁੱਕਰੀਆਂ ਦੀ ਕੀ ਡਿਟੇਲ ਆ? 7 ਮਹੀਨਿਆਂ ਦੀ ਗੱਭਣ ਦੱਸੀ ਸੀ ਘੋੜੀ?
ਨਹੀਂ, ਉਹ ਇੱਕ 4 ਮਹੀਨਿਆਂ ਦੀ ਹੈ ਜੀ।
ਜੀ।
ਤੇ ਇੱਕ ਤਾਂ ਤਕਰੀਬਨ 5-4 ਦਿਨ ਉਹਦੇ ਸੂਣ ਤੇ ਰਹਿੰਦੇ ਨੇ।
ਅੱਛਾ, ਇੱਕ ਦੇ ਹਾਂ ਸੂਣ ਦੇ ਦਿਨ ਨੇੜੇ ਆ। ਜਿਹਦੇ ਸੂਣ ਦੇ ਦਿਨ 4-5 ਦਿਨ ਰਹਿ ਗਏ ਜੀ, ਉਹਦੀ ਕੀ ਡਿਟੇਲ ਹੈ?
ਇਹ ਵੈਟਨਾਗ ਦੀ ਹੈਗੀ ਹੈ ਜੀ।
ਠੀਕ ਹੈ ਜੀ।
ਤੇ ਸ਼ਹਿਜ਼ਾਦੀ ਜਿਹੜੀ ਘੋੜੀ ਬਿਲਾਸਪੁਰ, ਇਹ ਉਹਦੀ ਬੱਚੀ ਹੈ।
ਸ਼ਹਿਜ਼ਾਦੀ ਤਾਂ ਬਹੁਤ ਫੇਮਸ ਘੋੜੀ ਆ।
ਹਾਂਜੀ ਹਾਂਜੀ।
ਠੀਕ, ਉਹਦੀ ਬੱਚੀ ਆ ਡਾਇਰੈਕਟ।
ਉਹ ਮਹਾਰਾਣਾ ਵੀ ਇਹਦਾ ਭਰਾ ਹੀ ਹੈ ਇਹ ਘੋੜੀ ਦਾ।
ਠੀਕ ਹੈ, ਮਹਾਰਾਣੀ ਕਿੰਨੀ ਜੀ।
62 ਇੰਚ ਇਹਦੀ ਹਾਈਟ ਹੈ ਜੀ। ਤੇ ਇਹਦੇ 5-4 ਦਿਨ ਸੂਣ ਦੇ ਰਹਿੰਦੇ ਨੇ ਜੀ।
ਠੀਕ ਹੈ, ਪ੍ਰੋਪਰ 62 ਇੰਚ ਹਾਈਟ ਆ, 5-4 ਦਿਨ ਸੂਣ ਦੇ ਰਹਿ ਗਏ। ਤੇ ਹੁਣ ਕਿਹੜੇ ਘੋੜੇ ਤੋਂ ਸੂਣਾ ਇਹਨੇ?
ਇਹਨੇ ਜੀ ਬਖੋ ਪੀਰ ਘੋੜਾ ਸੀ, ਬਾਬਾ ਬਾਲਕ ਨਾਥ ਤੋਂ ਆਇਆ ਹੋਇਆ।
ਜੀ ਜੀ।
ਚਮਕੌਰ ਹੋਰਾਂ ਕੋਲੇ।
ਜੀ।
ਉਹ ਤੋਂ ਇਹ ਪ੍ਰੈਗਨੈਂਟ ਸੀ ਘੋੜੀ।
ਤੇ ਹੁਣ ਦੂਜੇ ਸੂਏ ਆ?
ਨਹੀਂ, ਪਹਿਲੇ ਸੂਏ।
ਅੱਛਾ, ਪਹਿਲੇ ਸੂਏ ਸੂਣਾ ਜਾਣੀ ਕਿ ਇਹਨੇ। ਇਹ ਵੀ ਆਪਾਂ ਲੈ ਕੇ ਆਏ ਸੀ ਘੋੜੀ?
ਇਹ ਵੀ ਮੈਂ ਬਸ਼ੇਰੀ ਲੈਤੀ ਸੀ ਜੀ, ਬਹੁਤ ਸ਼ੌਂਕ ਨਾਲ ਪਾਲੀ ਹੈ, ਬਸ਼ੇਰੀ ਛੋਟੀ ਜਿਹੀ ਲੈ ਕੇ ਆਏ ਸੀ ਆਪਾਂ।
ਜੀ ਜੀ ਜੀ। ਤੇ ਬਾਬਾ ਜੀ, ਜਿਹੜੀ ਦੂਜੀ ਘੋੜੀ ਹੈ ਫਿਰ, ਦੂਜੀ ਦੀ ਹਾਈਟ ਕਿੰਨੀ ਹੈ?
ਉਹਦੀ ਤਕਰੀਬਨ 65 ਇੰਚ ਹਾਈਟ ਹੈ ਜੀ। ਉਹ ਨੂਰੇ ਬਾਕਰਪੁਰ ਵਾਲੇ ਘੋੜੇ ਦੀ ਬੱਚੀ ਹੈ।
ਲੈਜੈਂਡ ਨੂਰੇ ਦੀ ਬੱਚੀ ਹੈ।
ਹਾਂਜੀ ਹਾਂਜੀ।
ਹੁਣ ਪ੍ਰੈਗਨੈਂਟ ਕੀ ਤੋਂ ਆ?
ਉਹ ਹੈਗੀ ਜੀ ਆਦਲ ਤੋਂ, 4 ਮਹੀਨਿਆਂ ਦੀ ਤਕਰੀਬਨ ਪ੍ਰੈਗਨੈਂਟ ਹੈ, ਆਦਲ ਜਿਹੜਾ ਘੋੜਾ ਜੀ ਉਹ ਤੋਂ।
ਜੀ ਜੀ। ਆਦਲ ਦੇ ਬੱਚੇ ਵੀ ਅੱਗੇ ਬਹੁਤ ਸੋਹਣੇ ਆਏ ਆ।
ਪਹਿਲਾਂ ਵੀ ਬਹੁਤ ਸੋਹਣੀ ਬਸੇਰੀ ਦਿੱਤੀ ਆ।
ਲੈ ਵੀ ਦੋਨੋਂ ਟੌਪ ਦੀਆਂ ਘੋੜੀਆਂ ਨੇ ਮਿੱਤਰੋ। ਬਹੁਤ ਵੀਰ ਫੋਨ ਕਰਦੇ ਵੀ ਚੀਜ਼ ਚੰਗੀ ਲੈਣੀ ਆ, ਰੱਖਣੀ ਇੱਕੋ ਆ। ਜਿਹੜੇ ਵੀਰਾਂ ਨੇ ਇੱਕੋ ਰੱਖਣੀ ਆ ਪਰ ਸ਼ੌਂਕ ਨਾਲ ਰੱਖਣੀ ਆ, ਇਹ ਘੋੜੀਆਂ ਤੇ ਨਿਗਾਹ ਮਾਰ ਲਿਓ। ਜਿਹੜਾ ਮਰਜ਼ੀ ਜਿੰਨੇ ਮਰਜ਼ੀ ਪੰਜਾਬ 'ਚ ਘੁੰਮ ਕੇ ਤੁਸੀਂ ਪਿੰਡ ਜੱਖਲਾਂ ਆ ਸਕਦੇ ਹੋ। ਬਾਬਾ ਜੀ ਦਾ ਨੰਬਰ ਸਕਰੀਨ ਤੇ ਚੱਲਦਾ, ਗੱਲਬਾਤ ਕਰਿਓ। ਇੱਕ ਘੋੜੀ ਆ ਬਸ਼ੇਰੇ ਵਾਲੀ ਇਹਨਾਂ ਕੋਲੇ, ਬਸ਼ੇਰਾ ਵੀ ਵਿਜੇ ਰਾਜ ਦਾ ਹਨਾ ਜੀ?
ਹਾਂਜੀ, ਬਸ਼ੇਰਾ ਵਿਜੇ ਰਾਜ ਦਾ ਜੀ।
ਉਹਦੀ ਕੀ ਡਿਟੇਲ ਹੈ ਘੋੜੀ ਦੀ, ਹਾਈਟ ਵਗੈਰਾ?
ਆਪ ਉਹਦੀ ਹਾਈਟ 62 ਇੰਚ ਉਹਦੀ ਹਾਈਟ ਆ ਜੀ, ਕਮੇਤ ਘੋੜੀ ਆ ਉਹ ਆਪਣੀ ਮਾਰਵਾੜੀ, ਤੇ ਤਕਰੀਬਨ 4 ਮਹੀਨਿਆਂ ਦਾ ਬਸ਼ੇਰਾ ਬਾਕਰਪੁਰ ਵਾਲੇ ਵਿਜੇ ਰਾਜ ਦਾ ਉਹਦੇ ਪਿੱਛੇ ਹੈ ਜੀ।
ਉਹ ਵੀ ਚੰਗਾ ਤੁਰੀ ਆ, ਤੁਸੀਂ ਦੱਸਿਆ ਵੀ 32 30 32 ਦਾ
ਤਕਰੀਬਨ ਉਹ ਵੀ 30 32 ਚੱਲਦੀ ਆ ਜੀ।
ਬਾਕੀ ਕਈ ਘੋੜੀਆਂ ਦੇ ਤਾਂ ਲਾ ਲਓ ਤੁਸੀਂ ਬਲੱਡ ਦੇ ਵਿੱਚ ਹੀ ਹੁੰਦਾ ਅਰੇਬੀਆ ਹਨਾ ਜੀ। ਜਿਵੇਂ ਹੁਣ ਤੁਸੀਂ ਉਹ 30 32, ਮੈਨੂੰ ਇੰਨਾ ਪਤਾ ਜਿਵੇਂ ਹੁਣ ਕਿੰਨਾ ਟਾਈਮ ਉਹਨੂੰ ਖੜੀ ਨੂੰ ਹੋ ਗਿਆ ਜੀ, ਜੇ ਅੱਜ ਵੀ ਕਾਠੀ ਪਾ ਲਓ ਅੱਜ ਵੀ ਉਹਨੇ ਚੰਗਾ ਤੁਰਨਾ।
ਅੱਜ ਵੀ ਉਨਾ ਹੀ ਚੱਲਦੀ ਹੈ ਜੀ ਘੋੜੀ।
ਅੱਜ ਵੀ ਉਨੀ ਤੁਰਨਾ ਹਨਾ ਜੀ। ਬਾਕੀ ਸਿਆਣੀ ਨੇ ਸਾਰੇ ਜਾਨਵਰ, ਬਸ਼ੇਰਾ ਵੀ ਬਹੁਤ ਚੰਗਾ ਬਣੂਗਾ।
ਬਹੁਤ ਚੰਗਾ ਬਸ਼ੇਰਾ ਜੀ।
ਤੇ ਇੱਕ ਮੈਂ ਦੇਖਿਆ ਤੁਹਾਡੀ ਸੇਵਾ ਬਹੁਤ ਆ ਜੀ, ਨੈਚੁਰਲ ਖੁਰਾਕ ਆ ਤੁਹਾਡੀ ਡਾਈਟ ਹੈ ਨਾ, ਦੇਸੀ ਖੁਰਾਕ?
ਨੈਚੁਰਲ ਪਾਉਂਦੇ ਹਾਂ ਜੀ ਆਪਾਂ, ਕਦੇ ਕੋਈ ਫੀਡ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕਦੇ ਵੀ ਕੁਝ ਨਹੀਂ ਵਰਤਿਆ। ਜਿਵੇਂ ਵੀ ਘਰ ਦੇ ਵਿੱਚ ਕੋਈ ਖੁਰਾਕ ਆਪਣੀ ਹੈਗੀ ਹੈ ਉਹੀ ਅਸੀਂ ਇਹਨਾਂ ਨੂੰ ਵਰਤ ਰਹੇ ਹਾਂ ਜੀ।
ਜੀ, ਦੇਸੀ ਖੁਰਾਕ ਤੇ ਤਿਆਰ ਹਾਂ, ਬਹੁਤ ਵੀਰ ਜਾਨੀ ਮੈਨੂੰ ਵੀ ਪੁੱਛ ਲੈਂਦੇ ਆ ਵੀ ਕੀ ਖੁਰਾਕ, ਹੁਣ ਹਰੇਕ ਦਾ ਆਪਣਾ ਆਪਣਾ ਤਜਰਬਾ ਹੈ ਨਾ ਜੀ।
ਦੇਸੀ ਖੁਰਾਕ ਹੀ ਪਾ ਰਹੇ ਹਾਂ ਜੀ।
ਜੇ ਕਈ ਜਾਨਵਰਾਂ ਨੂੰ ਫੀਡ ਲੱਗ ਜਾਂਦੀ ਆ, ਤੁਹਾਡਾ ਕੀ ਕਹਿਣਾ ਵੀ ਦੇਸੀ ਖੁਰਾਕ ਪਾਈਏ ਜਾਂ ਆਪਾਂ ਕਿੱਦਾਂ?
ਪਹਿਲਾਂ ਤਾਂ ਦੇਖੋ ਵੀ ਦੇਸੀ ਖੁਰਾਕ ਹੀ ਹੁੰਦੀ ਸੀ ਇਹਨਾਂ ਦੀ ਖੁਰਾਕ ਆਪਾਂ ਜਮੀ ਕਹੀਏ ਜਾਂ ਜੌਂ, ਛੋਲੇ, ਇਹ ਤਿੰਨੋਂ ਚੀਜ਼ਾਂ ਅਸੀਂ ਮਿਕਸ ਕਰਕੇ ਇਹਨਾਂ ਨੂੰ ਪਾਉਂਦੇ ਹਾਂ।
ਜੀ।
ਬਾਕੀ ਅਸੀਂ ਬਾਹਰੋਂ ਕੋਈ ਫੀਡ ਵਗੈਰਾ ਕਦੇ ਵੀ ਨਹੀਂ ਪਾਈ।
ਬਾਕੀ ਅੱਜ ਤੋਂ ਲਾ ਲਓ ਤੁਸੀਂ 17 18 ਸਾਲ ਮੈਨੂੰ ਲੱਗਦਾ ਵੀ ਤੁਹਾਨੂੰ ਘੋੜੇ ਰੱਖਿਆ ਨੂੰ ਹੋ ਗਏ ਹਨਾ ਜੀ।
ਹਾਂਜੀ।
ਪਹਿਲਾਂ ਕੀ ਮਾਹੌਲ ਸੀਗਾ ਜਾਂ ਹੁਣ ਕੀ ਤੁਸੀਂ ਦੇਖਦੇ ਹੋ ਇਹ ਚੀਜ਼ ਦੇ ਵਿੱਚ?
ਪਹਿਲਾਂ ਵਾਲੇ ਸਮੇਂ 'ਚ ਤੇ ਅੱਜ ਦੇ ਸਮੇਂ 'ਚ ਤਾਂ ਬਹੁਤ ਵੱਡਾ ਬਦਲਾਅ ਜੀ।
ਜੀ।
ਆਮ ਜਿਵੇਂ ਆਪਣੇ ਜ਼ਿਮੀਂਦਾਰ ਲੋਕ ਆਪਾਂ ਕਹਿੰਦੇ ਹਾਂ ਪਿੰਡਾਂ ਵਿੱਚ, ਉਹਨਾਂ ਨੂੰ ਅੱਜ ਇਹ ਘੋੜੇ ਘੋੜੀਆਂ ਰੱਖਣੇ ਬਹੁਤ ਮੁਸ਼ਕਲ ਨੇ, ਕਿਉਂਕਿ ਇਹਨਾਂ ਦੇ ਰੇਟ ਨੇ ਜਿਹੜੇ ਬਹੁਤ ਹਾਈ ਹੋ ਚੁੱਕੇ ਨੇ, ਅਪ ਹੋ ਚੁੱਕੇ ਨੇ।
ਜੀ, ਜੀ।
ਵੈਸੇ ਕਿੱਤਾ ਇਹ ਆਪਣੇ ਜ਼ਿਮੀਂਦਾਰਾਂ ਨਾਲ ਸੰਬੰਧਿਤ ਹੈਗਾ ਹੀ ਹੈ। ਜੇ ਆਪਾਂ ਇਹਨਾਂ ਨੂੰ ਰੱਖੀਏ ਤਾਂ ਆਪਾਂ, ਹਾਂਜੀ, ਸ਼ੌਂਕ ਵੀ ਆਪਣਾ, ਨਾਲ ਨਾਲ ਆਪਣੀ ਇੱਕ ਸੱਭਿਅਤਾ, ਆਪਣਾ ਇੱਕ ਵਿਰਸਾ ਉਹਦੇ ਨਾਲ ਵੀ ਇਹਦਾ ਸਾਰਾ ਮੇਲ ਜੋਲ ਹੈਗਾ ਜੀ।
ਜੀ, ਜੀ।
ਜ਼ਰੂਰੀ ਹੈ ਵੀ ਆਪਣੇ ਜਿਹੜੇ ਆਪਾਂ ਜੱਟ ਜ਼ਿਮੀਂਦਾਰ ਆ, ਪੰਜਾਬੀ ਆ, ਆਪਣਾ ਇੱਕ ਵਿਰਸਾ, ਆਪਣਾ ਇੱਕ ਜਿਵੇਂ ਸਿੱਖ ਧਰਮ ਦੇ ਵਿੱਚ ਘੋੜਿਆਂ ਨੂੰ ਬਹੁਤ ਵੱਡੀ ਮਹੱਤਤਾ ਦਿੱਤੀ ਜਾਂਦੀ ਹੈ ਇਸ ਤਰ੍ਹਾਂ ਹੀ ਇਹ ਇੱਕ ਸਰਦਾਰੀ ਸ਼ੌਂਕ ਨੇ ਜੋ ਹਰ ਇੱਕ ਬੰਦੇ ਨੂੰ ਮੰਨ ਲਓ ਰੱਖਣੇ ਚਾਹੀਦੇ ਨੇ ਇਹ।
ਜੀ। ਜੀ, ਹਾਂਜੀ, ਦਿਲੋਂ ਸੇਵਾ ਕਰੀਏ ਤਾਂ ਬਹੁਤ ਕੁਝ ਦਿੰਦਾ ਹੈ ਨਾ ਤੇ ਜੇ ਆਪਾਂ ਇੱਕ ਰੱਖੀਏ ਚਾਹੇ 10 ਰੱਖੀਏ, ਬਸ ਸੇਵਾ ਇਹਨਾਂ ਦੀ ਦਿਲੋਂ ਕਰੋ।
ਬਹੁਤ ਕੁਝ ਦਿੰਦਾ ਜੀ। ਹਾਂਜੀ, ਇਹ ਗੁਰੂ ਪੀਰਾਂ ਦੀਆਂ ਸਵਾਰੀਆਂ ਨੇ ਜੀ।
ਜੀ।
ਜਿਹੜੇ ਲੋਕ ਇਹਨਾਂ ਨੂੰ ਮਨੋਂ ਤਨੋਂ ਪਿਆਰ ਕਰਦੇ ਨੇ, ਉਹਨਾਂ ਨੂੰ ਪ੍ਰਮਾਤਮਾ ਹੀ ਬਹੁਤ ਕੁਝ ਬਖਸ਼ਿਸ਼ਾਂ ਕਰਦੇ ਨੇ। ਇਹ ਜਾਨਵਰ ਵੀ ਬਹੁਤ ਬਖਸ਼ਿਸ਼ਾਂ ਕਰਦੇ ਨੇ।
ਠੀਕ ਹੈ ਜੀ, ਤੇ ਬਹੁਤ ਵਧੀਆ ਲੱਗਿਆ ਜੀ ਗੱਲ ਕਰਕੇ ਬਾਬਾ ਜੀ। ਤੇ ਦੋਸਤੋ, ਜੇ ਘੋੜੀ ਤੁਹਾਨੂੰ ਜਿਹੜੀ ਵੀ ਚੰਗੀ ਲੱਗੀ, ਬੇਝਿਜਕ ਹੋ ਕੇ ਬਾਬਾ ਜੀ ਦਾ ਨੰਬਰ ਸਕਰੀਨ ਤੇ ਚੱਲਦਾ, ਗੱਲਬਾਤ ਕਰ ਲਿਓ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਧੰਨਵਾਦ।